ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਬਹੁਤ ਵਧੀਆ ਸ਼ਲਾਘਾਯੋਗ ਕੰਮ ਆ ਜੀ ਇਹ।
ਜ਼ਿਆਦਾ ਲੋਕ ਨਾਲ ਹੈ।
ਜੋ ਇੱਥੇ ਪਹਿਲਾਂ ਤੋਂ ਸਾਡੇ ਬਹੁਤ ਸਾਲਾਂ ਤੋਂ ਨਸ਼ਾ ਵਿਕ ਰਿਹਾ ਜੀ। ਇਹ ਜਿਹੜੀ ਬਸਤੀ ਦੇ ਲੋਕ ਨੇ ਨਸ਼ਾ ਵੇਚ ਰਹੇ ਨੇ, ਇਹਨਾਂ ਨੂੰ ਸਾਡੇ ਪਿੰਡ ਵੱਲੋਂ ਟਾਈਮ ਟਾਈਮ ਤੇ ਸਰਕਾਰ ਵੱਲੋਂ ਵੀ, ਪਿੰਡ ਵੱਲੋਂ, ਨਗਰ ਵੱਲੋਂ ਵੀ ਇਹਨਾਂ ਨੂੰ ਬਹੁਤ ਸਮਝਾਇਆ ਗਿਆ ਵੀ ਤੁਸੀਂ ਨਸ਼ੇ ਦਾ ਕੰਮ ਬੰਦ ਕਰ ਦਿਓ, ਬਹੁਤ ਹੋ ਚੁੱਕਿਆ, ਬਹੁਤ ਸਾਲਾਂ ਤੋਂ ਚੱਲ ਰਿਹਾ। ਪਰ ਉਹਦੇ ਬਾਵਜੂਦ ਨਹੀਂ ਹਟੇ। ਹੁਣ ਸਰਕਾਰ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਚਲਾਈ ਆ ਜੀ, ਇਹਦੇ ਮੁਤਾਬਕ ਜੋ ਸਰਕਾਰ ਕਾਰਵਾਈ ਕਰ ਰਹੀ ਹੈ ਬਹੁਤ ਵਧੀਆ ਕਰ ਰਹੀ ਹੈ।
ਇਹ ਡੰਗਰ ਵਾਲੇ ਘਰ ਢਾਏ ਨੇ, ਕੀ ਮਕਾਨ ਜਿਹੜੇ ਰਿਹਾਇਸ਼ੀ ਰਹਿ ਰਹੇ ਉਹਨਾਂ ਦੇ ਖਿਲਾਫ?
ਇਹ ਤਾਂ ਇੱਧਰ ਸਰਕਾਰੀ ਜਗ੍ਹਾ ਦੇ ਵਿੱਚ ਜਿਹੜੇ ਘਰ ਨੇ ਜੀ, ਇਹ ਢਾਹੇ ਗਏ ਨੇ।
ਅੱਛਾ, ਜਿਵੇਂ ਇਸ ਵਿੱਚ ਮਹਿਲਾ ਸਰਪੰਚ ਵੀ ਵਿੱਚ ਆਈ ਸੀ, ਉਹਦੇ ਖਿਲਾਫ ਮਾਮਲਾ ਦਰਜ ਹੋਇਆ ਤੇ ਹੁਣ ਮੁਅੱਤਲ ਵੀ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਕਾਰਵਾਈ?
ਹਾਂਜੀ। ਨਹੀਂ, ਉਹਦੇ ਬਾਰੇ ਤਾਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ ਜੀ, ਉਹ ਕੋਈ ਹੋਰ ਮੈਟਰ ਆ, ਇਹਦੇ ਵਿੱਚ ਇਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ।
ਬਸ ਠੀਕ ਹੈ ਜੀ।
ਹਾਂਜੀ।
ਕਿ ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਕੁ ਜਿਹੜੇ ਨੌਜਵਾਨ ਇੱਥੋਂ ਮਰ ਚੁੱਕੇ ਨੇ ਵਿਚਾਰੇ ਇੱਥੇ ਨਸ਼ਾ ਜਿਹੜਾ ਹੈਗਾ ਲੈ ਲੈ ਕੇ?
ਤਕਰੀਬਨ ਹੁਣ ਤਾਂ ਦੇਖੋ ਨਸ਼ਾ ਬੰਦ ਆ ਜੀ ਬਿਲਕੁਲ। ਹੁਣ ਤਾਂ ਜੇ ਕਹੀਏ ਵੀ ਜਦ ਤੋਂ ਸਖਤੀ ਹੋਈ ਆ, ਇਹ ਇੱਥੋਂ ਜਿੰਦੇ ਲਾ ਕੇ ਭੱਜੇ ਹੋਏ ਨੇ ਜੀ, ਕੋਈ ਕਿਸੇ ਤਰ੍ਹਾਂ ਦਾ ਨਸ਼ਾ।
ਇਹਨਾਂ ਦੇ ਬੱਚੇ ਵੀ ਅੱਗੇ ਨਸ਼ੇ ਕਰਨ ਲੱਗੇ ਨੇ ਜਾਣ ਕੇ।
ਇਹਨਾਂ ਦੇ ਬੱਚੇ ਵੀ ਨਸ਼ੇ ਕਰਦੇ ਨੇ ਜੀ, ਪਰ ਇਹਨਾਂ ਦੇ ਬੱਚੇ ਇਹਨਾਂ ਨੇ ਆਪਣਾ ਉਹਨਾਂ ਨੂੰ ਰਹੀ ਕਰ ਰਹੇ ਨੇ, ਵਧੀਆ ਜ਼ਿੰਦਗੀ ਜਿਉ ਰਹੇ ਨੇ ਜੀ, ਵਧੀਆ ਉਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ, ਪੈਸਾ ਇਹਨਾਂ ਕੋਲੇ ਹਾਂ।
ਕਿੰਨੇ ਕਿੰਨੇ ਕੁ ਪਰਿਵਾਰ ਨੇ ਜੀ ਜਿਹੜੇ ਇਸ ਧੰਦਾ ਕਰਦੇ ਆ?
ਇਹ ਤਕਰੀਬਨ ਪੱਚੀ ਤੀਹ ਘਰ ਨੇ ਜੀ।
ਇਹ ਹੁਣ ਜਿੰਦੇ ਕਦੋਂ ਤੋਂ ਲੱਗੇ ਪਏ ਨੇ?
ਜਦ ਤੋਂ ਸਰਕਾਰ ਦੀ ਮੁਹਿੰਮ ਚੱਲੀ ਆ ਜੀ ਨਸ਼ਿਆਂ ਵਿਰੁੱਧ, ਜਦ ਤੋਂ ਲੱਗੇ ਨੇ, ਮਹੀਨਾ ਤਕਰੀਬਨ ਤਕਰੀਬਨ ਦੋ ਮਹੀਨੇ।
ਸਰ, ਦੋ ਮਹੀਨੇ ਤੋਂ ਚੱਲੀ ਹੈ ਸਰਕਾਰ ਦਾ ਕਹਿਣਾ, ਕੀ ਲੱਗਦਾ ਸਰ ਵੀ ਪਹਿਲਾਂ ਕਿਉਂ ਜੋ ਜਾਗਦੀ ਸੁੱਤੀ ਰਹੀ ਸਰਕਾਰ? ਸਾਢੇ ਤਿੰਨ ਸਾਲ ਸਰਕਾਰ ਨੂੰ ਹੋ ਚੁੱਕੇ ਨੇ,
ਪਹਿਲਾਂ ਸਰਕਾਰਾਂ ਨੇ ਫਿਰ ਧਿਆਨ ਨਹੀਂ ਦਿੱਤਾ ਜੀ ਇਸ ਵੱਲ, ਉਹ ਆਪਣੀ ਪਲੈਨਿੰਗ ਨਾਲ ਚੱਲਦੇ ਰਹੇ।
ਧਿਆਨ ਨਹੀਂ ਦਿੱਤਾ,
ਹੋ ਸਕਦਾ ਸਰਕਾਰ ਦੀ ਕੀ ਪਲੈਨਿੰਗ ਸੀ ਜਿਹਦੇ ਮੁਤਾਬਕ ਉਹਨਾਂ ਨੇ ਇੰਨੇ ਟਾਈਮ ਬਾਅਦ ਕਾਰਵਾਈਆਂ ਕੀਤੀਆਂ ਨੇ ਜੀ।
ਲੇਟ ਹੋਈ ਹੈ ਕਾਰਵਾਈ ਥੋੜੀ ਜੀ।
ਚਲੋ ਲੇਟ ਹੋਈ, ਦੇਰ ਹੋਈ, ਦਰੁਸਤ ਹੋਈ ਜੀ, ਵਧੀਆ ਹੋਈ ਜੋ ਹੋਈ।
ਨਹੀਂ, ਤੁਸੀਂ ਖੁਸ਼ ਹੋ ਵੀ ਜਿਹੜਾ ਇਹ ਕਾਰਵਾਈ ਤੋਂ?
ਇਹ ਦੇਖੋ ਖੁਸ਼ ਤਾਂ ਹੈਗੇ ਆ ਸਰ, ਹੁਣ ਜਿਹੜਾ ਹੋ ਰਿਹਾ ਜੀ, ਇਹਨਾਂ ਨੂੰ ਜਦੋਂ ਪਿੰਡ ਵਾਸੀ ਸਮਝਾਉਂਦੇ ਕਿਸੇ ਦੀ ਗੱਲ ਨਹੀਂ ਮੰਨਦੇ ਤੇ ਜੀ ਪੁਲਿਸ ਪ੍ਰਸ਼ਾਸਨ ਨੇ ਸਮਝਾਏ ਨੇ ਤੇ ਪਿੰਡ ਵਾਸੀਆਂ ਨੇ ਸਮਝਾਏ ਨੇ, ਪੰਚਾਇਤ ਨੇ ਵੀ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਇਸ ਕੰਮ ਨਾ ਕਰੋ, ਪਰ ਉਹ ਨਹੀਂ ਮੰਨਦੇ ਸੀਗੇ ਜੀ। ਫਿਰ
ਤੁਹਾਨੂੰ ਲੱਗਦਾ ਵੀ ਹੁਣ ਨਸ਼ਾ ਬੰਦ ਹੋ ਜਾਊਗਾ ਇੱਥੇ?
ਨਸ਼ਾ ਤਾਂ ਦੇਖੋ ਜੀ ਹੁਣ ਫਿਲਹਾਲ ਤਾਂ ਬੰਦ ਆ, ਜਦੋਂ ਇਹ ਆਉਂਦੇ ਨੇ ਤਾਂ ਦੁਬਾਰਾ ਦੇਖੋ ਕੀ ਕਾਰਵਾਈ ਬਣਦੀ ਆ।
ਹਾਂ ਨਾ ਠੀਕ ਆ ਸਰ ਜੀ, ਅਸੀਂ ਦੇਖ ਰਹੇ ਹਾਂ, ਚਲੋ ਵਧੀਆ ਜੀ ਜਿਹੜਾ ਕਾਰਵਾਈ ਸੀਗੀ ਜੀ ਕਰ ਰਹੇ।
ਕਿੰਨਾ ਕੁ ਨਸ਼ਾ ਇੱਥੇ ਜਿਹੜੇ ਹੈਗਾ ਵਿਕਦਾ ਸੀ ਤੇ ਕਿੰਨੇ ਕੁ ਜਿਹੜੇ ਹੈਗੇ ਨੌਜਵਾਨ ਮੌਤ ਦੇ ਮੂੰਹ ਚਲੇ ਗਏ ਨਸ਼ੇ ਦੇ ਵਿੱਚ?
ਹਾਂਜੀ, ਬਹੁਤ ਜ਼ਿਆਦਾ ਚਲੇ ਗਏ ਜੀ, ਕਿਸੇ ਕਿਸੇ ਦੇ ਕੰਧਾ ਸੀਗਾ ਜੀ, ਕਿਸੇ ਦੇ ਦੋ ਸੀਗੇ ਵੀ, ਉਹਦੇ ਕਾਰਨ ਹੁਣ ਥੋੜ੍ਹੀ ਜਿਹੀ ਅੱਧੀ ਆਪਣੀ ਸਫਾਈ ਹੋਈ ਸੀਗੀ ਜੀ, ਜਾਂ ਥੋੜ੍ਹਾ ਜਿਹਾ
ਖਿੱਚ ਮੇਰੇ ਖਿੱਚ ਕੇ ਚੱਲ ਜਰਾ ਇੱਥੇ ਚੱਲੂਗੀ।
ਕਿੰਨੇ ਕਿੰਨੇ ਟਾਈਮ ਤੋਂ ਵਿਕਦਾ ਸੀਗਾ ਇੱਥੇ ਪਹਿਲਾਂ?
ਇਹ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਆ ਜੀ,
ਅ, ਅ, ਤੁਸੀਂ ਕਿਸ ਤਰ੍ਹਾਂ ਦੇ ਹੋ, ਕਿੰਨੇ ਕੁ ਘਰ ਦੀ ਹੁਣ ਲੋਕ ਲਗਾ ਕੇ ਵੀ ਚਲੇ ਗਏ ਤੇ
ਹਾਂਜੀ, ਲੋਕ ਲਗਾ ਕੇ ਚਲੇ ਗਏ ਜੀ, ਜੱਦੀ ਸਖਤਾਈ ਹੋਈ ਹੈ ਜੀ, ਸਾਰਾ ਜੱਦੇ ਚਲੇ ਗਏ।
ਅ, ਤੁਸੀਂ ਵੀ ਖੁਸ਼ ਹੋ ਵੀ ਜਿਹੜਾ ਹੈਗਾ ਇੱਥੇ ਨਸ਼ਾ ਤਸਕਰ ਇੱਥੇ ਜਿਹੜਾ ਘਰ ਛੱਡ
ਹਾਂਜੀ, ਨਸ਼ੇ ਨਸ਼ੇ ਖਿਲਾਫ ਜੀ ਅਸੀਂ ਖਿਲਾਫ ਹੀ ਸੀਗੇ ਜੀ। ਹਾਂਜੀ।
ਤੇ ਕਿੰਨੇ ਕਿੰਨੇ ਕੁ ਪਰਿਵਾਰ ਨੇ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਸੀਗੇ ਜਿਹੜੇ?
ਹਾਂਜੀ, ਵਿੱਚ ਕੁਛ ਕੰਮ ਵੀ ਕਰਦੇ ਨੇ ਸਰ ਤੇ ਕੁਛ ਆਪਦਾ ਆਪਦਾ ਕਰ ਵੀ ਰਹੇ ਨੇ।
ਹੁਣ ਇੱਥੇ ਅਹ, ਖੁਸ਼ ਹੋ ਤੁਸੀਂ ਜੋ ਇੱਥੇ ਹੁਣ ਕਾਰਵਾਈ ਕੀਤੀ?
ਹਾਂਜੀ ਹਾਂਜੀ ਸਰ।
ਦੇਖੋ ਜੀ, ਇੱਥੇ ਦੋ ਮਕਾਨ 'ਚ ਸੱਤ ਅੱਠ ਕਮਰੇ ਪਏ ਹੋਏ ਸੀ। ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਡਰੱਗਸ ਦਾ, ਰੋਟੀ ਛੰਨਾ। ਇਹ ਕਾਫੀ ਬਦਨਾਮ ਇੱਕ ਏਰੀਆ ਸੀਗਾ, ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭੱਜੇ ਹੋਏ ਆ। ਇੱਥੇ ਸੱਤ ਟੂ ਅੱਠ ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਉਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ, ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਹਾਂ। ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਹਾਂ। ਤੇ ਜੇ ਆਪਾਂ ਵੇਖੀਏ, ਇੱਥੇ ਬੜੇ ਪ੍ਰੇਮ ਸਿੰਘ, ਛੋਟੀ ਕੌਰ, ਅਮਰਪਾਲ ਸਿੰਘ, ਸਰਬਜੀਤ ਕੌਰ, ਅਮਰਜੀਤ ਕੌਰ, ਪਰਮਜੀਤ ਕੌਰ, ਅਮਨਦੀਪ ਸਿੰਘ, ਇਹਨਾਂ ਟੋਟਲ ਹਰੇਕ ਬੰਦੇ ਤੇ ਪੰਜ ਤੋਂ ਸੱਤ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ। ਤੇ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹਨੂੰ ਬੜੀ ਮੁਸਤੈਦੀ ਨਾਲ patiala ਪੁਲਿਸ ਜਿਹੜੀ ਨੇਪਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ। ਅਸੀਂ ਡੀ ਐਡਿਕਸ਼ਨ ਜਿਹੜੇ ਕਿ ਇਸ ਕੋਹੜ 'ਚ ਪਏ ਹੋਏ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਦਾਖਲ ਕਰਾਵਾਂਗੇ ਤੇ ਉਸ ਤੋਂ ਇਲਾਵਾ ਜਿਨ੍ਹਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਆਪਾਂ ਪਿੱਛੇ ਦੇਖ ਵੀ ਸਕਦੇ ਆ, ਇਹ ਸਾਰਾ ਡਿਮੋਲਿਸ਼ ਕੀਤਾ ਜਾ ਰਿਹਾ ਆ ਤੇ ਰੋਟੀ ਛੰਨਾ ਦੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ welcome ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਹੜ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਯੋਗ ਸੀਐਮ ਸਾਹਿਬ ਦਾ, ਮਾਨਯੋਗ ਡੀਜੀਪੀ ਸਾਹਿਬ ਦਾ ਟੀਚਾ ਆ ਯੁੱਧ ਨਸ਼ਿਆਂ ਵਿਰੁੱਧ 'ਚ, ਉਹਨੂੰ ਪੂਰਾ ਕਰਾਂਗੇ।
ਤੇ ਕਿੰਨੇ ਕੁ ਆਇਡੈਂਟੀਫਾਈ ਕੀਤੇ ਗਏ ਨੇ ਜੀ ਜਿਹੜੇ ਘਰ?
ਇੱਥੇ ਦੇਖੋ ਜੀ, ਪਟਿਆਲੇ 'ਚ ਅਸੀਂ ਹੋਰ ਵੀ ਅਜੇ ਦੋ ਤਿੰਨ ਥਾਵਾਂ ਹੋਰ ਵੀ ਆਇਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜ ਹੁੰਦਾ ਸੀ, ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਤਸਕਰ ਆਪਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ ਹੋਈਆਂ ਨੇ। ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ, ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਨਸ਼ਾ ਤਸਕਰੀ ਕਰਕੇ ਇਸ ਕੋਹੜ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ, ਉਹ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਕਰਾਂਗੇ।
ਰਿਹਾਇਸ਼ੀ ਬਿਲਡਿੰਗਾਂ ਵੀ ਸਰ ਰੋਡ ਜਿਨ੍ਹਾਂ ਜਿਨ੍ਹਾਂ ਨਸ਼ੇ ਤਸਕਰਾਂ ਦੇ।
ਉਹ ਸਾਰੀ ਜਾਬਤੇ ਅਨੁਸਾਰ ਕੀਤੀ ਜਾਊਗੀ।
ਸਰ, ਸਪੈਸ਼ਲ ਇੱਥੇ ਚੌਕੀ ਬਣਾਈ ਗਈ ਸੀ ਇਸ ਗੱਲ ਕਰਕੇ ਵੀ ਇਹ ਪਿੰਡ ਨਸ਼ਾ ਵੇਚਦਾ, ਪਰ ਫਿਰ ਵੀ ਪਿਛਲੇ ਸਮੇਂ ਦੌਰਾਨ ਲਗਾਤਾਰ ਇੱਥੇ ਵਿਕਰੀ ਜਾਰੀ ਰਹੀ ਹੈ।
ਦੇਖੋ ਜੀ, ਇਹ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ। ਇੱਥੇ ਕਈ ਮੁਕੱਦਮੇ ਵੀ ਦਰਜ ਹੋਏ ਆ ਤੇ ਪਿੰਡ ਦੇ ਲੋਕਲ ਲੋਕਾਂ ਤੋਂ ਫੀਡਬੈਕ ਜੇ ਲਿਆ ਜਾਵੇ ਤੇ ਬਹੁਤ ਜ਼ਿਆਦਾ ਕੰਟਰੋਲ ਆ ਡਰੱਗਸ ਤੇ, ਤੇ ਅਸੀਂ ਅੱਗੇ ਵੀ ਪੂਰੀ ਸਖਤਾਈ ਕਰਾਂਗੇ। Thank you.
Sir, ਇੱਕ ਮਲਕੋ।